ਜ਼ਿਲ੍ਹਾ ਮਾਨਸਾ ਦੇ ਪਿੰਡ ਸਮਾਉਂ ਵਿੱਚ ਸ੍ਰੀ ਦਸਮੇਸ਼ ਸੇਵਾ ਦਲ ਦੇ ਵੱਲੋਂ ਬੱਚਿਆਂ ਦੇ ਬਾਣੀ ਕੰਠ ਤੇ ਲੰਮੇ ਕੇਸਾਂ ਦੇ ਮੁਕਾਬਲੇ ਕਰਾਏ ਗਏ ਤੇ ਜੱਜਸ ਦੇ ਰੂਪ ਵਿੱਚ ਭਾਈ ਸਮਰਜੀਤ ਸਿੰਘ ਜੀ, ਭਾਈ ਬਸੰਤ ਸਿੰਘ ਜੀ, ਭਾਈ ਰੰਟੂ ਸਿੰਘ ਤੇ ਬੀਬੀ ਕੁਲਵੀਰ ਕੌਰ ਜੀ ਇੱਥੇ ਪਹੁੰਚੇ ਤੇ ਛੋਟੇ-ਛੋਟੇ ਬੱਚਿਆਂ ਨੇ ਆਪਣੇ ਧਾਰਮਿਕ ਗੀਤ ਤੇ ਕਵਿਤਾਵਾਂ ਵੀ ਇੱਥੇ ਪੇਸ਼ ਕੀਤੀਆਂ ਤੇ ਉਹਨਾਂ ਨੂੰ ਬਹੁਤ ਮਾਣ ਸਨਮਾਨ ਦਿੱਤਾ ਸ੍ਰੀ ਦਸਮੇਸ਼ ਸੇਵਾ ਦਲ ਵੱਲੋਂ। ਜਿਨ੍ਹਾਂ ਬੱਚਿਆਂ ਨੇ ਇਸ ਮੁਕਾਬਲਿਆਂ ਦੇ ਵਿੱਚ ਭਾਗ ਲਿਆ ਸੀ, ਉਹਨਾਂ ਨੂੰ ਵੀ ਟਰੋਫੀਆਂ ਤੇ ਤਗਮਿਆਂ ਦੇ ਨਾਲ ਨਿਵਾਜਿਆ ਗਿਆ, ਤਾਂ ਜੋ ਉਹਨਾਂ ਬੱਚਿਆਂ ਦਾ ਵੀ ਦਿਲ ਨਾ ਟੁੱਟੇ, ਉਹ ਅੱਗੇ ਤੋਂ ਮਿਹਨਤ ਕਰਕੇ ਬਾਣੀ ਕੰਠ ਕਰਨ ਤੇ ਕੇਸਾਂ ਦੀ ਵੀ ਸਾਂਭ ਸੰਭਾਲ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਸਮਾਉਂ ਦੇ ਵਿੱਚ ਪਰਸੋਂ ਦੇ ਦਿਨ ਤੋਂ ਲੈ ਕੇ ਅਖੰਡ ਪਾਠ ਆਰੰਭ ਸੀਗੇ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਮਨਾ ਰਹੀਆਂ ਸੀ ਸੰਗਤਾਂ ਤੇ ਪਰਸੋਂ ਹੀ ਨਗਰ ਕੀਰਤਨ ਇੱਥੇ ਪਿੰਡ ਦੇ ਵਿੱਚ ਕੱਢੇ ਗਏ ਤੇ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਤੇ ਇੱਕ ਸਾਡੀ ਸੰਸਥਾ ਬਣੀ ਹੋਈ ਹੈ ਸ੍ਰੀ ਦਸਮੇਸ਼ ਸੇਵਾ ਦਲ, ਤੇ ਉਸ ਦੇ ਵਿੱਚ ਅਸੀਂ ਬੱਚਿਆਂ ਦੇ ਬਾਰਾਂ ਸਾਲ ਦੀ ਉਮਰ ਤੱਕ ਦੇ ਬੱਚਿਆਂ ਦੇ ਬਾਣੀ ਕੰਠ ਤੇ ਕੇਸਾਂ ਦੇ ਮੁਕਾਬਲੇ ਕਰਾਏ ਤੇ ਉਹਨਾਂ ਦੇ ਵਿੱਚੋਂ ਅਠਾਰਾਂ ਬੱਚੇ ਲਗਭਗ ਫਸਟ, ਸੈਕੰਡ, ਥਰਡ ਆਏ ਤੇ ਉਹਨਾਂ ਨੂੰ ਅੱਜ ਭੋਗ ਦੇ ਸਮੇਂ ਤੇ ਇਨਾਮ ਵੰਡੇ ਗਏ। ਤੇ ਸੰਸਥਾ ਦਾ ਬੜਾ ਵਧੀਆ ਉਪਰਾਲਾ ਇਹ, ਤੇ ਜਿਹੜੀ ਸਾਡੀ ਸੰਸਥਾ ਇਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਉਪਰਾਲੇ ਕਰੂਗੀ, ਕਿਉਂਕਿ ਅਸੀਂ ਇੱਥੇ ਹੁਣ ਕੈਂਪ ਵੀ ਅੱਗੇ ਆਉਣ ਵਾਲੇ ਸਮੇਂ ਵਿੱਚ ਲਾਵਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ ਛੇ ਇੱਕ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਸਮਾਉਂ ਵਿਖੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਅਤੇ ਗੁਰੂ ਅ, ਗੁਰੂ ਗੋਬਿੰਦ ਸਿੰਘ ਦੇ ਅ, ਗੁਰਪੁਰਬ ਸੰਬੰਧੀ ਇੱਕ ਬੱਚਿਆਂ ਦਾ ਪ੍ਰੋਗਰਾਮ ਬਣਾਇਆ ਗਿਆ, ਜਿਸ ਵਿੱਚ ਬ- ਮੰਨ ਲਓ ਤਿੰਨ ਤਰ੍ਹਾਂ ਦੇ ਮੁਕਾਬਲੇ ਸੀ। ਇੱਕ ਕੰਠ ਬਾਣੀ ਦਾ ਸੀ, ਸ਼ੁੱਧ ਬਾਣੀ ਪੜ੍ਹਨ ਦਾ, ਤੇ ਇੱਕ ਬ- ਬੱਚੀਆਂ ਤੇ ਬੱਚਿਆਂ ਲਈ ਅੱਡ ਅੱਡ ਲੰਬੇ ਕੇਸਾਂ ਦਾ ਮੁਕਾਬਲਾ ਕਰਾਇਆ ਸੀ। ਉਹ ਚੋਂ ਹਰੇਕ ਗਰੁੱਪ ਚੋਂ ਤਿੰਨ ਤਿੰਨ ਬੱਚੇ, ਕੁਛ ਅਠਾਰਾਂ ਬੱਚੇ ਸਿਲੈਕਟ ਕੀਤੇ, ਜਿਨ੍ਹਾਂ ਨੂੰ ਅਸੀਂ ਨਗਦ ਇਨਾਮ ਵੀ ਦਿੱਤੇ ਤੇ ਨਾਲ ਟਰੋਫੀਆਂ ਵੀ ਦਿੱਤੀਆਂ ਸਾਰੀ।
ਹਾਂਜੀ, ਅੱਜ ਇੱਥੇ ਗੁਰਦੁਆਰਾ ਸਾਹਿਬ ਵਿੱਚ ਕੀ ਪ੍ਰੋਗਰਾਮ?
ਅੱਜ ਇੱਥੇ ਆਪਣੇ ਸੇਵਾ ਦਲ, ਦਸਮੇਸ਼ ਸੇਵਾ ਦਲ ਹੈ ਬਣਿਆ ਹੋਇਆ ਪਿੰਡ ਦਾ, ਉਹਦੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਬੱਚਿਆਂ ਦੇ ਲੰਬੇ ਕੇਸ ਤੇ ਗੁਰਬਾਣੀ ਦੇ ਮੁਕਾਬਲੇ। ਉਹਨਾਂ 'ਚ ਅਠਾਰਾਂ ਬੱਚੇ ਫਸਟ ਆਏ ਨੇ, ਸੈਕੰਡ ਫਸਟ, ਤੇ ਉਹਨਾਂ ਨੂੰ ਕੱਲ੍ਹ ਨੂੰ ਇਨਾਮ ਦਿੱਤੇ ਜਾਣੇ ਨੇ ਵਿਸ਼ੇਸ਼ ਭੋਗ ਦੇ ਸਮੇਂ ਤੇ।
ਇਹ ਸਿੱਖੀ ਦੇ ਨਾਲ ਜੋੜਨ ਵਾਸਤੇ ਉਪਰਾਲਾ ਕੀਤਾ ਗਿਆ ਤੇ ਇੱਕ ਛੋਟਾ ਜਿਹਾ ਨਿਮਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਮੰਨ ਲਓ ਜੋ ਮੀਟਿੰਗ ਇੱਥੇ ਹੋਈ ਹੈਗੀ ਦਸਮੇਸ਼ ਸੇਵਾ ਦਲ ਵੱਲੋਂ, ਬੱਚਿਆਂ ਦੇ ਕੰਪੀਟੀਸ਼ਨ ਕਰਵਾਏ ਗਏ ਨੇ। ਉਹਦੇ ਵਿੱਚ ਬਾਣੀ ਦੇ ਤੇ ਕੇਸਾਂ ਦੇ ਮੁਕਾਬਲੇ ਹੋਏ ਸੀ, ਜਿਹਦੇ ਵਿੱਚ ਬੱਚਿਆਂ ਨੇ ਬਹੁਤ ਵੱਧ ਚੜ੍ਹ ਕੇ ਸਹਿਯੋਗ।
ਗੁਰਦੁਆਰਾ ਸਾਹਿਬ ਵਿਖੇ ਦਸ਼ਮੇਸ਼ ਸੇਵਾ ਦਲ ਸਮਾਉ, ਸਮੂਹ ਸੰਗਤ ਸਮਾਉ ਵੱਲੋਂ ਬੱਚਿਆਂ ਦੇ ਬਾਰਾਂ ਸਾਲ ਤੱਕ ਦਿਆਂ ਦੇ ਲੰਬੇ ਕੇਸਾਂ ਦੇ ਅਤੇ ਜਪਜੀ ਸਾਹਿਬ ਜੀ ਦੀਆਂ ਪਹਿਲੀਆਂ ਪੰਜ ਪੌੜੀਆਂ ਦੀ ਜ਼ਬਾਨੀ ਬਾਣੀ ਦੇ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਬੱਚਿਆਂ ਨੇ ਬਹੁਤ ਉਤਸ਼ਾਹ ਨਾਲ ਭਾਗ ਲਿਆ ਅਤੇ ਪੁਜੀਸ਼ਨਾਂ ਹਾਸਲ ਕੀਤੀਆਂ। ਇਸ ਪ੍ਰੋਗਰਾਮ ਨੂੰ ਸਾਰੀ ਸੰਗਤ ਨੇ ਬੜੀ ਖੁਸ਼ੀ ਨਾਲ, ਚਾਅ ਨਾਲ ਮਨਾਇਆ, ਦੇਖਿਆ ਤੇ ਅੱਗੇ ਤੋਂ ਫੈਸਲੇ ਕੀਤੇ ਕਿ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਹਿੱਸਾ ਲੈਣ ਲਈ ਪ੍ਰੇਰਿਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਨੂੰ ਮੁੱਖ ਰੱਖਦੇ ਹੋਏ ਅੱਜ ਗੁਰਦੁਆਰਾ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਗਏ। ਬੱਚਿਆਂ ਦੇ ਕੇਸਾਂ ਤੇ ਤੇ ਗੁਰਬਾਣੀ ਦੇ ਮੁਕਾਬਲੇ ਹੋਏ, ਜਿਨ੍ਹਾਂ ਨੂੰ ਭੋਗ ਤੋਂ ਉਪਰੰਤ ਸਾਡੀ ਸੰਸਥਾ ਨੇ ਇਨਾਮ ਵੰਡੇ ਗਏ। ਮੈਂ ਸਾਰੀ ਸਾਡੀ ਜਿੰਨੀ ਕਮੇਟੀ ਬਣੀ ਹੈ, ਸੰਸਥਾ ਬਣੀ ਹੋਈ ਹੈ, ਉਹਨਾਂ ਦਾ ਸਹਿਯੋਗ ਧੰਨਵਾਦ ਕਰਦਾ ਮੈਂ ਵੀ।
ਭੋਗ ਤੋਂ ਉਪਰੰਤ ਸਾਡੇ ਬਹੁਤ ਹੀ ਸਤਿਕਾਰਯੋਗ ਭੀਖੀ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਰਦਾਰ ਨਵਜਿੰਦਰ ਸਿੰਘ ਜੀ ਜੇਠੂਕੇ, ਉਹਨਾਂ ਵੱਲੋਂ ਬੱਚਿਆਂ ਨੂੰ ਇਨਾਮ ਵੰਡੇ ਗਏ ਤੇ ਉਸ ਤੋਂ ਬਾਅਦ ਜਿੰਨੀ ਵੀ ਸਾਡੀ ਸਾਰੀ ਟੀਮ ਸੀ ਉਹਨਾਂ ਨੂੰ ਵੀ ਉਹਨਾਂ ਨੇ ਮਾਨ ਸਨਮਾਨ ਸਰੋਪੇ ਪਾ ਕੇ ਮਾਨ ਬਖਸ਼ਿਆ। ਤੇ ਉਸ ਤੋਂ ਬਾਅਦ ਸਾਰੀ ਟੀਮ ਤੋਂ ਬਾਅਦ ਸਾਡੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਾਹਿਬ ਸੀ ਤੇ ਇੱਕ ਭਾਈ ਰਣਜੀਤ ਸਿੰਘ ਜੀ ਤੇ ਭਾਈ ਡਿੰਪਲ ਸਿੰਘ ਜੀ ਨੂੰ ਵੀ ਮਾਨ ਸਨਮਾਨ ਸਰੋਪੇ ਪਾ ਕੇ ਬਖਸ਼ਿਆ ਗਿਆ। ਸ੍ਰੀ ਦਸਮੇਸ਼ ਸੇਵਾ ਦਲ ਦੇ ਮੈਂਬਰਾਂ ਵੱਲੋਂ ਤੇ ਗੁਰਦੁਆਰਾ ਪ੍ਰਬੰਧਕਾਂ ਵੱਲੋਂ ਮੈਨੇਜਰ ਨਵਜਿੰਦਰ ਸਿੰਘ ਜੀ ਨੂੰ ਤੇ ਉਹਨਾਂ ਦੀ ਪੂਰੀ ਟੀਮ ਨੂੰ ਸਰੋਪੇ ਪਾ ਕੇ ਮਾਨ ਸਨਮਾਨ ਦਿੱਤਾ ਗਿਆ। ਜੋ ਬੱਚੇ ਮੁਕਾਬਲੇ ਜਿੱਤੇ ਸੀ ਉਹਨਾਂ ਦੇ ਨਾਮ ਇਸ ਤਰ੍ਹਾਂ ਨੇ। ਬਾਣੀ ਕੰਠ ਦੇ ਵਿੱਚ ਸੀਨੀਅਰ ਟੀਮ ਦੇ ਵਿੱਚ ਪਹਿਲਾ ਸਥਾਨ ਜਰਨੈਲ ਸਿੰਘ, ਦੂਸਰਾ ਰਤਨਜੋਤ, ਤੀਜਾ ਹਰਜੋਤ ਸਿੰਘ ਤੇ ਜੂਨੀਅਰ ਟੀਮ ਦੇ ਵਿੱਚ ਮਨਜਿੰਦਰ ਕੌਰ ਪਹਿਲਾ, ਦੂਜਾ ਨਿਮਰਤ ਕੌਰ, ਤੀਜਾ ਸਿਦਕ ਸੂਚ। ਕੇਸਾਂ ਦੇ ਮੁਕਾਬਲਿਆਂ ਦੇ ਵਿੱਚ ਸੀਨੀਅਰ ਟੀਮ ਦੇ ਵਿੱਚ ਮੁੰਡੇ ਪਹਿਲਾ ਸਥਾਨ ਜਤਿੰਦਰ ਸਿੰਘ, ਬਿਸਮਨਜੋਤ ਸਿੰਘ ਦੂਜਾ, ਨਵਜੋਤ ਸਿੰਘ ਤੀਜਾ ਤੇ ਸੀਨੀਅਰ ਕੁੜੀਆਂ ਰਮਨਦੀਪ ਕੌਰ ਪਹਿਲਾ, ਸੀਰਤ ਕੌਰ ਦੂਜਾ, ਆਇਸ਼ਾ ਤੀਜਾ। ਜੂਨੀਅਰ ਟੀਮ ਦੇ ਵਿੱਚ ਹਰਕੀਰਤ ਸਿੰਘ ਪਹਿਲਾ, ਇੰਦਰਜੀਤ ਸਿੰਘ ਦੂਜਾ, ਅਰਸ਼ਜੋਤ ਸਿੰਘ ਤੀਜਾ। ਜੂਨੀਅਰ ਕੁੜੀਆਂ ਇਸ਼ਨੂਰ ਕੌਰ ਪਹਿਲਾ, ਮਹਿਕਦੀਪ ਕੌਰ ਦੂਜਾ, ਸਿੱਧਕ ਸੂਚ ਤੀਜਾ ਇਨਾਮ। ਇਹ ਸਾਰੇ ਬੱਚੇ ਇਨਾਮ ਜਿੱਤੇ ਤੇ ਬਹੁਤ ਖੁਸ਼ ਸੀ। ਸੰਸਥਾ ਦੇ ਇਸ ਉਪਰਾਲੇ ਦੀ ਸਭ ਨੇ ਬਹੁਤ ਸ਼ਲਾਘਾ ਕੀਤੀ।
ਇਹ ਪਿੰਡ ਸਮਾਉਂ ਦੇ ਗੁਰਦੁਆਰੇ ਵਿੱਚ ਕੀ ਪ੍ਰੋਗਰਾਮ ਸੀਗਾ, ਸਾਨੂੰ ਥੋੜੀ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਸਮਾਓ ਦੇ ਵਿੱਚ ਸ਼੍ਰੀ ਦਸਮੇਸ਼ ਸੇਵਾ ਦਲ ਸੁਸਾਇਟੀ ਦੇ ਵੱਲੋਂ ਬੱਚਿਆਂ ਦਾ ਪ੍ਰੋਗਰਾਮ ਕਰਵਾਇਆ ਗਿਆ ਸੀ, ਜਿਹਦੇ ਵਿੱਚ ਵੱਖ-ਵੱਖ ਮੁਕਾਬਲੇ ਕਰਵਾਏ ਗਏ। ਗੁਰਬਾਣੀ ਕੰਠ, ਕਿਉਂਕਿ ਛੋਟੇ ਬੱਚਿਆਂ ਨੂੰ ਲੈ ਕੇ ਸੰਸਥਾ ਦੇ ਧੰਨਵਾਦੀ ਹਾਂ ਅਸੀਂ। ਬੱਚਿਆਂ ਨੂੰ ਲੈ ਕੇ ਇਹਨਾਂ ਨੇ ਸੋਚ ਰੱਖੀ ਕਿ ਬੱਚੇ ਗੁਰ ਇਤਿਹਾਸ ਤੇ ਬਾਣੀ ਦੇ ਨਾਲ ਜੁੜਨ। ਲੰਬੇ ਕੇਸਾਂ ਦੇ ਮੁਕਾਬਲੇ ਕਰਵਾਏ ਗਏ, ਕਿਉਂਕਿ ਸਾਡੇ ਸਿੱਖ ਜਿਹੜੀ ਪਨੀਰੀ ਹੈ, ਛੋਟੇ ਬੱਚੇ ਨੇ, ਮਾਤਾ ਪਿਤਾ ਖਾਸ ਕਰਕੇ ਕੇਸਾਂ ਤੋਂ ਦੂਰ ਰੱਖਦੇ ਨੇ ਕਿ ਜਿਵੇਂ ਬੱਚਿਆਂ ਦੀਆਂ ਮਾਤਾਵਾਂ ਹੁੰਦੀਆਂ ਨੇ, ਉਹ ਕਹਿੰਦੀਆਂ ਨੇ ਬੱਚਿਆਂ ਦੇ ਕੇਸ ਰੱਖਣੇ ਬੜੇ ਔਖੇ ਨੇ, ਕਿਉਂਕਿ ਸੰਭਾਲ ਕਰਨ ਤੋਂ ਡਰਦੇ ਨੇ। ਸੋ ਇੱਕ ਸੋਚ ਰੱਖੀ ਇਹਨਾਂ ਵੀਰਾਂ ਨੇ, ਭੈਣਾਂ ਨੇ, ਸਮੂਹਿਕ ਰੂਪ ਦੇ ਵਿੱਚ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਸਿੱਖ ਪਨੀਰੀ ਨੂੰ ਲੈ ਕੇ ਵਿਰਸਾ ਸੰਭਾਲਣ ਦੇ ਲਈ ਇਹ ਉਪਰਾਲਾ ਕੀਤਾ। ਬਹੁਤ ਵਧੀਆ ਉਪਰਾਲਾ। ਇਸੇ ਤਰ੍ਹਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਨਗਰਾਂ ਦੇ ਵਿੱਚ ਉਪਰਾਲੇ ਸੰਸਥਾਵਾਂ ਨੂੰ ਕਰਨੇ ਚਾਹੀਦੇ ਨੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।